ਹੀ ਜ਼ਿਲ੍ਹੇ ਪੂਰੀ ਤਰ੍ਹਾਂ ਪ੍ਰਭਾਵਿਤ ਕੀਤੇ। ਖਾਸ ਕਰਕੇ ਪੰਜਾਬ ਦੇ ਨੌਂ ਜ਼ਿਲ੍ਹੇ ਪੂਰੀ ਤਰ੍ਹਾਂ ਤਬਾਹ ਹੋਏ, ਘਰ ਵੀ ਡਿੱਗੇ, ਕੋਠੀਆਂ ਵੀ ਡਿੱਗੀਆਂ ਅਤੇ ਇਹਨਾਂ ਜ਼ਿਲ੍ਹਿਆਂ ਦੀ ਲਗਭਗ ਚਾਰ ਲੱਖ ਏਕੜ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ। ਇਹਦੇ ਵਿੱਚ ਨਰਮਾ ਵੀ ਸੀ, ਇਹਦੇ ਵਿੱਚ ਸਬਜ਼ੀ ਵੀ ਸੀ, ਇਹਦੇ ਵਿੱਚ ਮਿਰਚਾਂ ਵੀ ਸੀ, ਯਾਨੀ ਕਿ ਸਾਰੀ ਫਸਲ ਪੂਰੀ ਤਰ੍ਹਾਂ ਤਬਾਹ ਹੋ ਗਈ। ਤਬਾਹੀ ਦੇ ਮੰਜ਼ਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੇਖੇ ਜਾ ਸਕਦੇ ਨੇ। ਪੰਜਾਬ ਖਤਮ ਹੋ ਗਿਆ, ਪੰਜਾਬ ਬਰਬਾਦ ਹੋ ਗਿਆ। ਨਹੀਂ ਪੰਜਾਬੀਓ, ਪੰਜਾਬ ਬਰਬਾਦ ਨਹੀਂ ਹੋਵੇਗਾ, ਪੰਜਾਬ ਆਬਾਦ ਹੋਵੇਗਾ। ਪੰਜਾਬ ਖਤਮ ਨਹੀਂ ਹੋਵੇਗਾ, ਪੰਜਾਬ ਨੂੰ ਖਤਮ ਕਰਨ ਵਾਲੇ ਖਤਮ ਹੋ ਗਏ। ਵੱਖ-ਵੱਖ ਸਮਾਜ ਸੇਵੀਆਂ ਦੇ ਆਗੂਆਂ ਵੱਲੋਂ ਮੰਤਰੀਆਂ ਅਤੇ ਵਿਧਾਇਕਾਂ ਤੋਂ ਇਲਾਵਾ ਪੰਜਾਬ ਦੇ ਜਿੰਨੇ ਵੀ ਨਾਮਵਰ ਗਾਇਕ ਨੇ, ਪੰਜਾਬ ਦੇ ਜਿੰਨੇ ਵੀ ਨਾਮਵਰ ਫਿਲਮੀ ਐਕਟਰ ਨੇ, ਖਾਸ ਕਰਕੇ ਬੰਬੇ ਦੇ ਹਿੰਦੀ ਫਿਲਮਾਂ ਦੇ ਵਿੱਚ ਸੰਜੇ ਦੱਤ ਹੋ ਗਿਆ ਜੀ, ਸਲਮਾਨ ਖਾਨ, ਅਕਸ਼ੇ ਕੁਮਾਰ, ਯਾਨੀ ਕਿ ਪੰਜਾਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਗਏ ਨੇ। ਸਮਾਜ ਸੇਵੀਆਂ ਵੱਲੋਂ ਲਗਾਤਾਰ ਰਾਹਤ ਦੇ ਕਾਰਜ ਜਾਰੀ ਨੇ। ਜਿੱਥੋਂ ਤੱਕ ਸਰਕਾਰ ਆਪਣੀਆਂ ਸੇਵਾਵਾਂ ਨਹੀਂ ਦੇ ਸਕੀ, ਉੱਥੇ ਇਹ ਸਮਾਜ ਸੇਵੀਆਂ ਦੇ ਆਗੂ ਪਹੁੰਚੇ, ਇਹਨਾਂ ਦੇ ਵੱਲੋਂ ਭੇਜੇ ਹੋਏ ਸੇਵਾਦਾਰ ਪਹੁੰਚੇ ਅਤੇ ਪੰਜਾਬ ਦੀ ਬੱਲੇ ਬੱਲੇ ਵੀ ਕਰਵਾਈ। ਪੰਜਾਬ ਦੇ ਲੋਕਾਂ ਨੂੰ ਭੁੱਖਾ ਨਹੀਂ ਮਰਨ ਦਿੱਤਾ। ਪੰਜਾਬ ਦੇ ਲੋਕਾਂ ਦੇ ਜਿਹੜੇ ਡੰਗਰ ਸੀ, ਉਹਨਾਂ ਵਾਸਤੇ ਚਾਰਾ ਮੁਹੱਈਆ ਕਰਵਾਏ ਗਏ ਅਤੇ ਵੱਖ-ਵੱਖ ਧਾਰਮਿਕ ਆਗੂਆਂ ਨੇ ਜਿਹੜੇ ਰਹਿਣ ਬਸੇਰੇ ਵੀ ਬਣਾਏ, ਕਈ ਕਾਲਜਾਂ ਨੇ ਖੋਲ੍ਹ ਦਿੱਤੇ, ਗੁਰਦੁਆਰੇ ਸਾਹਿਬਾਨਾਂ ਦੇ ਬੂਹੇ ਵੀ ਖੁੱਲ੍ਹੇ, ਸਤਸੰਗ ਘਰਾਂ ਦੇ ਵੀ ਦਰਵਾਜ਼ੇ ਖੁੱਲ੍ਹੇ, ਯਾਨੀ ਕਿ ਸਾਰੇ ਪੰਜਾਬ ਦੇ ਹੱਕ ਵਿੱਚ ਖੜ੍ਹੇ। ਪੰਜਾਬ ਨੂੰ ਬਰਬਾਦ ਨਹੀਂ ਹੋਣ ਦਿਆਂਗੇ, ਪੰਜਾਬ ਨੂੰ ਆਬਾਦ ਕਰਾਂਗੇ। ਦਸ ਦਸ ਪਿੰਡ ਦਿਲਜੀਤ ਦੋਸਾਂਝ ਅਤੇ ਅਮਰਿੰਦਰ ਗਿੱਲ ਹੋਰਾਂ ਵੱਲੋਂ ਗੋਦ ਲੈ ਲਏ ਗਏ ਨੇ। ਐਮੀ ਵਿਰਕ ਨੇ ਕਿਹਾ ਹੈ, ਘੱਟ ਤੋਂ ਘੱਟ ਵੀ ਮੈਂ ਪੰਜਾਹ ਪਿੰਡ ਮੈਂ ਗੋਦ ਲਵਾਂਗਾ, ਮੈਂ ਉਹਨਾਂ ਨੂੰ ਆਬਾਦ ਕਰਾਂਗਾ, ਮੈਂ ਤੇਲ ਦਿਆਂਗਾ। ਈਵਨ ਦੋ ਇੱਧਰ ਯੁਵਰਾਜ ਸਿੰਘ ਨੂੰ ਲੈ ਕੇ ਖਬਰ ਆ ਰਹੀ ਹੈ, ਯੁਵਰਾਜ ਸਿੰਘ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਪੰਜਾਹ ਟਰੈਕਟਰ ਦਿਆਂਗਾ ਆਪਣੇ ਬਲਬੂਤੇ ਉੱਤੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਜ਼ਿਲ੍ਹੇ ਹੜ੍ਹਾਂ ਦੇ ਨਾਲ ਜ਼ਿਆਦਾ ਪ੍ਰਭਾਵਿਤ ਹੋਏ ਨੇ। ਪੰਜਾਬ ਦੇ ਵਿੱਚ ਸੇਵਾ ਕਰਨ ਵਾਲੇ ਵੀ ਬਹੁਤ ਨੇ ਤੇ ਕਰਾਉਣ ਵਾਲੇ ਵੀ ਬਹੁਤ ਨੇ, ਲੇਕਿਨ ਪੰਜਾਬ ਨੂੰ ਆਬਾਦ ਕਰਨਾ ਪਵੇਗਾ, ਪੰਜਾਬ ਨੂੰ ਉਸ ਟਰੈਕ ਤੇ ਲੈ ਕੇ ਆਉਣਾ ਪਵੇਗਾ ਜਿਹੜੇ ਟਰੈਕ ਤੇ ਪਹਿਲਾਂ ਸੀ। ਜੇਕਰ ਉਸ ਟਰੈਕ ਤੇ, ਉਸ ਲੀਹ ਤੇ ਨਾ ਲਿਆਂਦਾ ਗਿਆ ਤੇ ਇਹਨਾਂ ਜ਼ਿਲ੍ਹਿਆਂ ਦੇ ਲੋਕ ਦਸ ਸਾਲ ਪਿੱਛੇ ਚਲੇ ਜਾਣਗੇ, ਖਾਸ ਕਰਕੇ ਪੈਸੇ ਧੇਲੇ ਨੂੰ ਲੈ ਕੇ। ਇੱਧਰ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਜਿਹੜੇ ਇੱਕ ਇਨਸਾਨ ਨੇ, ਚੰਗੇ ਵਿਅਕਤੀ ਨੇ, ਸਮਾਜ ਸੇਵੀ ਨੇ, ਜਦੋਂ ਤਿੰਨ ਕਾਲੇ ਕਾਨੂੰਨ ਲੈ ਨੂੰ ਲੈ ਕੇ ਮਤੇ ਪਾਸ ਕੀਤੇ ਜਾ ਰਹੇ ਸੀ ਮੋਦੀ ਵੱਲੋਂ, ਉਹਨਾਂ ਦਿਨਾਂ ਦੇ ਵਿੱਚ ਉਹ ਪੰਜਾਬ ਦੇ ਲੋਕਾਂ ਦੇ ਨਾਲ ਖੜ ਗਿਆ ਸੀ। ਉਸ ਨੇ ਆਪਣੇ ਹੋਟਲਾਂ ਦੇ ਬੂਹੇ ਖੋਲ੍ਹ ਦਿੱਤੇ ਸੀ। ਅਸੀਂ ਗੱਲ ਕਰ ਰਹੇ ਹਾਂ Ram Singh Rana ਦਾ।
Ram Singh Rana ਦਾ ਵੱਡਾ ਐਲਾਨ ਹੋਇਆ ਹੈ। ਉਹ ਕਹਿੰਦਾ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹਾ ਹਾਂ, ਪੰਜਾਬ ਦੇ ਲੋਕਾਂ ਨੂੰ ਭੁੱਖੇ ਨਹੀਂ ਮਰਨ ਦਿਆਂਗਾ। ਉਹਨੇ ਬੜਾ ਵੱਡਾ ਐਲਾਨ ਕੀਤਾ ਹੈ। ਪੰਜਾਬ ਦੇ ਹੜ੍ਹ ਪੀੜਤਾਂ ਲਈ Goldan Hut ਦੇ ਮਾਲਕ Ram Singh Rana ਦਾ ਵੱਡਾ ਐਲਾਨ। Goldan Hut ਦੇ ਸਾਰੇ ਰੈਸਟੋਰੈਂਟਾਂ ਦੀ ਅਗਲੇ ਇੱਕ ਸਾਲ ਦੀ ਪੂਰੀ ਕਮਾਈ ਹੜ੍ਹ ਪੀੜਤਾਂ ਲਈ ਕਰਨਗੇ ਦਾਨ ਜਾਂ ਸੇਵਾ ਕਰਨਗੇ। ਉਹਨੇ ਕਿਹਾ ਕਿ ਜਿੰਨੇ ਵੀ Goldan Hut ਦੇ ਰੈਸਟੋਰੈਂਟ ਬਣੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਵਿੱਚ, ਲਗਭਗ ਦਸ ਤੋਂ ਬਾਰਾਂ ਉਹਨਾਂ ਦੇ ਰੈਸਟੋਰੈਂਟ ਨੇ ਜਿਹੜੇ Goldan Hut ਦੇ ਨਾਮ ਨਾਲ ਜਾਣੇ ਜਾਂਦੇ ਨੇ। ਉਹਨਾਂ ਕਿਹਾ, ਅਗਲੇ ਇੱਕ ਸਾਲ ਦੀ ਕਮਾਈ ਜੋ ਵੀ ਮੈਨੂੰ ਬਚਤ ਆਵੇਗੀ, ਉਹ ਸਾਰੀ ਬਚਤ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਵੇਗੀ, ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਜਿਨ੍ਹਾਂ ਦੇ ਘਰ ਰੁੜ੍ਹ ਗਏ, ਜਿਨ੍ਹਾਂ ਦੇ ਪਸ਼ੂ ਮਰ ਗਏ, ਉਹਨਾਂ ਨੂੰ ਮੇਰੇ ਵੱਲੋਂ ਸਮਰਪਿਤ ਹੈ। ਉਹਨੇ ਹੱਥ ਜੋੜ ਕੇ ਕਿਹਾ ਕਿ ਇਹਨਾਂ ਕਿਸਾਨਾਂ ਕਰਕੇ ਹੀ ਮੇਰੇ ਰੈਸਟੋਰੈਂਟ ਚੱਲ ਰਹੇ ਨੇ। ਉਹਨਾਂ ਕਿਹਾ ਕਿ ਮੈਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ। ਮੈਂ ਉਦੋਂ ਵੀ ਆਪਣੇ ਰੈਸਟੋਰੈਂਟ ਦੇ ਦਰਵਾਜ਼ੇ ਖੋਲ੍ਹ ਦਿੱਤੇ ਸੀ ਜਦੋਂ ਤਿੰਨ ਕਾਲੇ ਕਾਨੂੰਨ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਅਤੇ ਪੂਰੇ ਭਾਰਤ ਦੇ ਕਿਸਾਨਾਂ ਵੱਲੋਂ ਮੋਦੀ ਦਾ ਵਿਰੋਧ ਕੀਤਾ ਜਾ ਰਿਹਾ ਸੀ। ਉਹਨਾਂ ਕਿਹਾ, ਅਗਲੇ ਇੱਕ ਸਾਲ ਦੀ ਪੂਰੀ ਕਮਾਈ ਮੇਰੇ ਸਾਰੇ ਰੈਸਟੋਰੈਂਟਸ ਦੀ ਮੈਂ ਪੰਜਾਬ ਦੇ ਲੋਕਾਂ ਨੂੰ ਸਮਰਪਿਤ ਕਰਾਂਗਾ। ਪੰਜਾਬ ਨੂੰ ਕਹਿੰਦੇ ਭੁੱਖਾ ਨਹੀਂ ਮਰਨ ਦਿਆਂਗੇ, ਪੰਜਾਬ ਨੂੰ ਉਸ ਲੀਹ ਤੇ ਲੈ ਕੇ ਆਵਾਂਗੇ ਤੇ ਪੰਜਾਬ ਨੂੰ ਆਬਾਦ ਕਰਾਂਗੇ। ਪੰਜਾਬ ਦਾ ਹਰ ਸਿੰਗਰ, ਨਾਮੀ ਗ੍ਰਾਮੀ ਗਾਇਕ, ਨਾਮੀ ਗ੍ਰਾਮੀ ਐਕਟਰ, ਇਵਨ ਦੋ ਹਾਲੀ ਅਤੇ ਬਾਲੀਵੁੱਡ ਤੱਕ ਵੀ ਜਿਹੜੇ ਪੈਸੇ ਜਿਹੜੇ ਨੇ ਪੰਜਾਬ ਦੇ ਕਿਸਾਨਾਂ ਨੂੰ ਦਿੱਤੇ ਜਾ ਰਹੇ ਨੇ ਪੰਜਾਬ ਨੂੰ ਆਬਾਦ ਕਰਨ ਵਾਸਤੇ। ਧੰਨਵਾਦ।